ਇਹ ਖਾਜ ਸੀਗੀ। ਸਾਰੇ ਪਿਲਕਲੇ ਪੁਲਕਲੇ ਆ, ਜਾਣੀ ਕਿ ਚਮੜੀ ਚੁਮੜੀ ਦਾ ਬਾਹਲਾ ਨਜਾਇਜ਼ ਹੀ ਸੀਗਾ। ਵੀ ਜਾਣੀ ਕਿ ਹੁਣ ਆਪਾਂ ਦਵਾਈ ਖਾਧੀ ਇਹਨਾਂ ਦੀ, ਬਹੁਤ ਸਹੀ ਆ।
ਇਹ ਮਤਲਬ ਕਿੰਨਾ ਟਾਈਮ ਹੋ ਗਿਆ ਸੀ ਪ੍ਰੋਬਲਮ ਹੋਈ ਨੂੰ ਤੁਹਾਨੂੰ?
ਇਹ ਪ੍ਰੋਬਲਮ ਹੋਈ ਨੂੰ ਜੀ ਮੈਨੂੰ ਹੋ ਗਏ ਤੀ 10-11 ਮਹੀਨੇ ਜੀ।
ਅੱਛਾ, 10-11 ਮਹੀਨੇ।
ਹਾਂਜੀ।
ਤੇ ਤੁਸੀਂ ਹੋਰ ਵੀ ਦਵਾਈਆਂ ਖਾਧੀਆਂ ਅੰਗਰੇਜ਼ੀ ਦੇਸੀ?
ਬਹੁਤ ਖਾਧੀ ਹੈ ਜੀ, ਦੇਸੀ ਦਵਾਈ, ਅੰਗਰੇਜ਼ੀ ਵੀ, ਆਪਾਂ ਜਾਣੀ ਕਿ ਛੱਡੇ ਨਹੀਂ ਜੀ ਕੋਈ। ਆਪਾਂ ਨੇ ਵੈਦ ਬੂਦ ਜੀ ਆਲੇ ਦਾਲੇ ਵਾਲੇ ਜਾਣੀ ਕਿ ਸਾਰੇ ਖਾ ਕੇ ਦੇਖ ਲਿਆ ਦਵਾਈ।
ਤੁਸੀਂ ਮੈਨੂੰ ਪਹਿਲਾਂ ਇੱਕ ਦੱਸੀ ਸੀ ਵੀ ਜਿੰਨਾ ਚਿਰ ਮੈਂ ਦਵਾਈ ਖਾਂਦਾ ਸੀ ਓਨਾ ਚਿਰ ਠੀਕ ਰਹਿੰਦਾ ਸੀ, ਉਦੋਂ ਬਾਅਦ ਫੇਰ ਪ੍ਰੋਬਲਮ ਹੋ ਜਾਂਦੀ ਸੀ।
ਹਾਂਜੀ, ਉਹ ਪਤਾ ਨਹੀਂ ਕੀ ਪ੍ਰੋਬਲਮ ਸੀ, ਜਿੰਨਾ ਟਾਈਮ ਦਵਾਈ ਖਾਧੀ ਸੀਗੀ ਓਨਾ ਟਾਈਮ ਵੀ ਹਨਾ ਠੀਕ ਰਹਿੰਦੇ ਸੀਗੇ, ਉਸ ਤੋਂ ਬਾਅਦ ਫਿਰ ਉਹੀ ਚੱਕਰ ਹੋਣ ਲੱਗ ਜਾਂਦਾ ਸੀਗਾ। ਵੀ ਆਪਾਂ ਤੁਹਾਡੀ ਦਵਾਈ ਸ਼ੁਰੂ ਕਰੀ ਹੈ ਜੀ ਜਦੋਂ ਦੀ, ਆਪਾਂ ਬਹੁਤ ਵਧੀਆ ਜੀ ਹੁਣ।
ਹੁਣ ਠੀਕ ਹੋ?
ਪਿਲਕਲੇ ਪੁਲਕਲੇ ਸਾਰੀਆਂ ਬਾਹਾਂ ਬੂਹਾਂ ਜੀ ਮੇਰੀਆਂ ਜਮਾ ਓਕੇ ਨੇ ਜੀ।
ਕਿਸੇ ਨੂੰ ਵੀ ਕੋਈ ਖਾਜ, ਦਾਦ, ਚੰਬਲ ਤੇ ਕੋਈ ਵੀ ਪ੍ਰੋਬਲਮ ਹੋਇਆ, ਫੋਟੋਆਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤੇ ਇਹ ਜਿਹੜੇ ਕੋਈ ਵੀ ਰੋਗ ਹੋਵੇ, ਤੁਹਾਡੀ ਸਕਿਨ ਬਿਲਕੁਲ ਸਾਫ਼ ਹੋ ਜੂ ਬਹੁਤ ਹੀ ਘੱਟ ਕੀਮਤ ਤੇ। ਤੇ ਤੁਸੀਂ ਆਪਣਾ ਇਲਾਜ ਹੈ ਜਿਹੜਾ ਕਰਵਾ ਸਕਦੇ ਹੋ। ਚਾਹੇ ਦੀ ਕੋਈ ਗਰੀਬ ਹੈ, ਜੇ ਕੋਈ ਗਰੀਬ ਆ ਉਹਨੂੰ ਅਸੀਂ ਸਿਰਫ ਪਰਚੀ ਤੇ ਲਿਖ ਕੇ ਹੀ ਦਵਾਈ ਦੱਸ ਸਕਦੇ ਹਾਂ। ਜੇ ਕੋਈ ਤਿਆਰ ਕਰਵਾਉਣਾ ਚਾਹੁੰਦਾ ਤਿਆਰ ਕਰਵਾ ਸਕਦਾ, ਤੇ ਮਤਲਬ ਜਿਵੇਂ ਮਰਜ਼ੀ ਆ। ਪਰ ਇਹ ਜਿਹੜੀ ਦਵਾਈ ਹੈ ਕਾਫੀ ਲੰਬਾ ਟਾਈਮ ਵਰਤਣੀ ਪੈਂਦੀ ਹੈ। ਖੂਨ ਦੇ ਵਿੱਚ ਇਨਫੈਕਸ਼ਨ ਹੁੰਦੀ ਆ, ਲੀਵਰ ਦੇ ਵਿੱਚ ਵੀ ਪ੍ਰੋਬਲਮ ਹੁੰਦੀ ਆ, ਕਾਫੀ ਚੀਜ਼ਾਂ ਦੇ ਕਰਕੇ ਜਿਹੜਾ ਰੋਗ ਆ ਹੁੰਦਾਗਾ। ਤੇ ਬਾਕੀ ਗੁਰਚਰਨ, ਹੋਰ ਤਾਂ ਨਹੀਂ ਦੀ ਤੈਨੂੰ ਹੋਈ ਕਿਤੋਂ ਸੀ ਇਹ?
ਜਾਣੀ ਕਿ ਬਹੁਤ ਖਾਜ ਖੋਜ ਹੁੰਦੀ ਰਹਿੰਦੇ ਸੀ ਮੂੰਹ ਤੇ ਜੀ, ਹੋਰ ਵੀ ਆਹ ਦਾੜ੍ਹੀ ਦਾ ਵੀ ਬਹੁਤ ਫਰਕ ਪੈ ਗਿਆ ਸੀਗਾ ਜੀ ਮੇਰਾ। ਹੋਰ
ਨਹੀਂ, ਮਤਲਬ ਤੈਨੂੰ ਕਿਸੇ ਤੋਂ ਹੋਈ ਸੀ ਜਾਂ ਕਿਵੇਂ? ਕਿਸੇ ਤੋਂ ਹੋ ਜਾਂਦੀ ਹੈ ਕਈ ਵਾਰ ਖਾਜ ਜਾਂ?
ਇਹ ਬੋਰੀਆਂ ਚੱਕਦੇ ਸੀ ਅਸੀਂ ਉੱਥੇ ਮੰਡੀ ਦੇ ਵਿੱਚ। ਉਹਦੇ ਕਾਰਨ ਪਤਾ ਨਹੀਂ ਕੀ ਹੋਇਆ ਜੀ, ਚਮੜੀ ਚੁਮੜੀ ਨੂੰ ਪਤਾ ਨਹੀਂ ਕੋਈ ਰੋਗ ਰੂਗ ਉੱਥੋਂ ਹੀ ਲੱਗ ਗਿਆ ਜੀ। ਪਤਾ ਨਹੀਂ ਕੀ ਹੋਇਆ ਜੀ। ਬਹੁਤ ਦਵਾਈਆਂ ਦਵਾਈਆਂ ਖਾਧੀਆਂ ਅਸੀਂ, ਕਿਤੋਂ ਨਹੀਂ ਲੋਟ ਹੋਏ। ਸਾਰੇ ਪਾਸੇ ਆਲੇ ਦੁਆਲੇ ਦਵਾਈਆਂ ਖਾ ਕੇ ਦੇਖ ਲਈ। ਤੁਹਾਡਾ ਅਸੀਂ WhatsApp ਤੇ ਦੇਖਿਆ ਜੀ, WhatsApp ਤੇ ਤੁਹਾਡੇ ਨਾਲ ਗੱਲਬਾਤ ਕਰੀ। ਚਲੋ ਜੀ, ਸਾਨੂੰ ਪਿੰਡ ਬੁਲਾ ਲਿਆ, ਅਸੀਂ ਦਵਾਈ ਲੈ ਲਈ ਤੁਹਾਤੋਂ। ਜਾਣੀ ਕਿ ਹੁਣ ਅਸੀਂ, ਤੁਸੀਂ 6 ਮਹੀਨਿਆਂ ਦਾ ਦੱਸਿਆ ਸੀਗਾ ਆਪਾਂ ਨੂੰ, ਯਾਨੀ ਕਿ 4-5 ਕੁ ਮਹੀਨਿਆਂ ਦੇ ਵਿੱਚ ਆਪਣਾ
ਬਾਕੀ ਜਿਹੜਾ ਤੈਨੂੰ ਮੈਂ ਖਾਣ ਪੀਣ ਦਾ ਪਰਹੇਜ਼ ਦੱਸਿਆ ਉਹ ਹੁਣ ਵੀ ਕਰਨਾ ਤੈਂ।
ਹਾਂਜੀ।
ਠੀਕ ਆ, ਹੁਣ ਤੂੰ ਠੀਕ ਤਾਂ ਹੋ ਗਿਆ, ਅੱਗੇ ਵੀ ਪਰਹੇਜ਼ ਰੱਖਣਾ, ਕਿਉਂਕਿ ਖੂਨ ਦੇ ਵਿੱਚ ਇਹ ਗਰਮੀ ਹੋ ਜਾਂਦੀ ਆ ਤੇ ਲੀਵਰ ਦੇ ਵਿੱਚ ਪ੍ਰੋਬਲਮ ਹੁੰਦੀ ਆ, ਖੂਨ 'ਚ ਇਨਫੈਕਸ਼ਨ, ਕਾਫੀ ਚੱਕਰ ਆ ਇਹ। ਠੀਕ ਹੈ, ਤੇ ਬਾਕੀ ਜੇ ਕਿਸੇ ਨੂੰ ਕੋਈ ਵੀ ਸਮੱਸਿਆ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਲੋਕਾਂ ਦਾ ਭਲਾ ਹੋ ਸਕਦਾ। ਬਹੁਤ ਲੋਕ ਖਾਜ ਦੀ ਪ੍ਰੋਬਲਮ ਦੇ ਨਾਲ ਪੀੜਤ ਹੋ ਰਹੇ ਨੇ ਤੇ ਜੇ ਤੁਹਾਡੇ ਕੋਲੇ ਮਤਲਬ ਪੈਸੇ ਨਹੀਂ ਹੈਗੇ ਮਤਲਬ ਖਰਚਾ ਕਰਨ ਨੂੰ, ਤਾਂ ਅਸੀਂ ਤੁਹਾਨੂੰ WhatsApp ਤੇ ਵੀ ਦੱਸ ਸਕਦੇ ਹਾਂ, ਤੁਸੀਂ ਆਪਣਾ ਘਰੇ ਬੈਠੇ ਆਪ ਵੀ ਇਲਾਜ ਕਰ ਸਕਦੇ ਹੋ।
ਸੰਗਰੂਰ ਆ ਜੀ, ਨਾਮ ਮਨਦੀਪ ਸਿੰਘ। ਤੇ ਮੇਰੇ ਖਾਜ ਦੀ ਬਹੁਤ ਪ੍ਰੋਬਲਮ ਸੀ, ਝੁਰੜੀਆਂ ਜਿਹੀਆਂ ਬਣ ਜਾਂਦੀਆਂ ਸੀ। ਬਹੁਤ ਡਾਕਟਰਾਂ ਤੋਂ ਦਵਾਈ ਲੈ ਲੈ ਕੇ ਦੇਖੀ ਆ, ਬਹੁਤ ਕਰੀਮਾਂ ਟੂਪਾਂ ਲਾਈਆਂ ਨੇ, ਕੋਈ ਫਰਕ ਨਹੀਂ ਪਿਆ। ਠੀਕ ਆ, ਬਹੁਤ ਡਾਕਟਰਾਂ ਲਵੇ ਦੂਰ ਤੱਕ ਫਿਰਿਆ ਜੀ ਤੇ ਹਾਰ ਕੇ ਮੈਨੂੰ ਕਿਸੇ ਨੇ ਤਨੋਜ ਵੈਦ ਬਾਰੇ ਦੱਸਿਆ ਤੇ ਉਹਨਾਂ ਦੀ ਦਵਾਈ ਮੈਂ 4 ਮਹੀਨੇ ਖਾਧੀ ਆ ਤੇ ਬਹੁਤ ਵਧੀਆ ਰਿਜਲਟ ਰਿਹਾ। ਤੇ ਮੇਰੇ ਵਾਂਗੂ ਤੁਸੀਂ ਵੀ ਠੀਕ ਹੋਣਾ ਚਾਹੁੰਦੇ ਹੋ ਤਾਂ ਤਨੋਜ ਵੈਦ ਦੀ ਦਵਾਈ ਨਾਲ ਜ਼ਰੂਰ ਦੇਖਿਓ ਵਰਤ ਕੇ ਇੱਕ ਵਾਰ।
ਤੇ ਮੈਂ ਆਨਲਾਈਨ ਦਵਾਈ ਮੰਗਾਈ ਸੀ, ਬਹੁਤ ਵਧੀਆ ਰਿਜਲਟ ਰਿਹਾ ਇਹ ਦਵਾਈ ਦਾ। ਤੇ ਨਾ ਮੇਰੇ ਹੁਣ ਖਾਜ ਹੁੰਦੀ ਆ, ਨਾ ਝੁਰੜੀਆਂ ਪੈਂਦੀਆਂ ਨੇ। ਕੋਈ ਖੰਘੜ ਕਹਿੰਦਾ ਇਹਨੂੰ, ਕੋਈ ਕੁਛ ਕਹਿੰਦਾ ਸੀ। ਇਹ ਦਵਾਈ ਦਾ ਬਹੁਤ ਵਧੀਆ ਰਿਜਲਟ ਰਿਹਾ ਤੇ ਤਨੋਦ ਵੈਦ ਤੋਂ ਦਵਾਈ ਮੰਗਾਈ ਸੀ। ਕੋਈ ਇਹਨੂੰ ਰੂਪਾ ਬੋਲਦਾ ਸੀ, ਕੋਈ ਧੱਦਰੀਆਂ ਜੀ, ਕੋਈ ਰਿੰਗ ਗਾਰਡ। ਤੇ ਚਮੜੀ ਦੀ ਮੈਨੂੰ ਬਹੁਤ ਪ੍ਰੋਬਲਮ ਸੀ ਪਹਿਲਾਂ, ਹੁਣ ਮੈਂ ਬਿਲਕੁਲ ਠੀਕ ਆ। ਤੇ ਚਮੜੀ ਹੁਣ ਮੇਰੀ ਪਹਿਲਾਂ ਵਰਗੀ ਹੋ ਗਈ, ਜਮਾਂ ਠੀਕ ਹੋ ਗਈ। ਨਾ ਹੁਣ ਕਦੇ ਮੇਰੇ ਖਾਜ ਹੋਈ ਆ, ਨਾ ਕਦੇ ਮੇਰੇ ਧੁੱਦਰੀ ਹੋਈ ਆ, ਨਾ ਕਦੇ ਦੁਬਾਰੇ ਖਾਜ ਹੋਈ ਆ ਜੀ। ਤੇ ਹੁਣ ਮੇਰੀ ਚਮੜੀ ਬਿਲਕੁਲ ਠੀਕ ਆ। ਤੇ ਬਿਲਕੁਲ ਸੀ, ਕੋਈ ਧੱਦਰੀਆਂ ਬੋਲਦਾ ਸੀ, ਕੋਈ ਰਿੰਗ ਗਾਰਡ ਬੋਲਦਾ ਸੀ। ਇਹ ਸਕਿਨ ਦੀ ਮੈਨੂੰ ਬਹੁਤ ਪ੍ਰੋਬਲਮ ਸੀ।